ਮੁਕੇਰੀਆਂ ਸ਼ਹਿਰ ਦੇ ਵਿੱਚ ਬਾਈ ਜੀ ਹਰ ਤਰ੍ਹਾਂ ਦਾ ਜਿਹੜਾ ਕਬੂਤਰਾਂ ਦਾ ਸਮਾਨ ਮਿਲੂਗਾ। ਇਹ ਪਾਣੀ ਵਾਲੇ ਡਰਿੰਕਰਾਂ ਦੇ ਬੋਰੇ ਭਰੇ ਹੋਏ ਨੇ, ਪਾਈਪਾਂ, ਛਤਰੀਆਂ, ਸ਼ੌਕਾ, ਹਰ ਚੀਜ਼ ਜਿਹੜੀ ਹੈਗੀ ਆ ਆਪਣੇ ਕੋਲ ਅਵੇਲੇਬਲ ਹੈ ਜੀ। ਜੋਟ, ਪਿੰਜਰੇ, ਟਰੇਆਂ ਛੋਟੀਆਂ ਵੱਡੀਆਂ ਹਰ ਤਰ੍ਹਾਂ ਦੀਆਂ, ਠੀਕ ਹੈ ਜੀ। ਡੋਲੀਆਂ, ਪਿੰਜਰੇ, ਕਬੂਤਰਾਂ ਦੇ ਬੈਠਣ ਦੇ ਲਈ ਛੱਲੇ ਹਰ ਤਰ੍ਹਾਂ ਦੇ ਹੈਗੇ ਨੇ ਆਪਣੇ ਕੋਲ, ਲੌਕ ਵਾਲੇ, ਪਲਾਸਟਿਕ ਵਾਲੇ, ਠੀਕ ਹੈ ਜੀ। ਫੇਕ ਐਗ, ਕਲਰ, ਹਰ ਤਰ੍ਹਾਂ ਦੀ ਚੀਜ਼ ਜਿਹੜੀ ਆਪਣੇ ਕੋਲ ਅਵੇਲੇਬਲ ਹੈ ਜੀ। ਪਾਈਪਾਂ ਆਪਣੇ ਕੋਲ 22 ਫੁੱਟ ਤੱਕ ਅਵੇਲੇਬਲ ਹੈ ਜੀ। 22 ਫੁੱਟ ਤੱਕ ਤੁਸੀਂ ਪਾਈਪਾਂ ਜਿਹੜੀਆਂ ਆਪਣੇ ਕੋਲੋਂ ਲੈ ਕੇ ਜਾ ਸਕਦੇ ਹੋ ਜੀ। ਹਰ ਤਰ੍ਹਾਂ ਦਾ ਸਮਾਨ ਅਵੇਲੇਬਲ ਹੈ ਜੀ। ਪਲਾਸਟਿਕ ਦਾ ਜਾਲ ਇਹ ਵੀ ਹੈ ਜੀ, ਠੀਕ ਹੈ ਜੀ। ਹਰ ਤਰ੍ਹਾਂ ਦੀ ਚੀਜ਼ ਜਿਹੜੀ ਹੈਗੀ ਆ ਆਪਣੇ ਕੋਲ ਅਵੇਲੇਬਲ ਹੈ ਜੀ।